ਹਾਂਜੀ, ਕੀ ਹਾਲ ਹੈ ਜੀ? ਕੀ ਹਾਲ ਹੈ? ਕੀ ਹਾਲ ਬੇਟੇ? ਠੀਕ ਹੈ? ਠੀਕ ਹੈ ਬਾਈ ਜੀ, ਠੀਕ ਹੋ? ਕੀ ਹਾਲ ਹੈ ਜੀ?
Ward number 8, 123, Gurmeet Singh.
ਕੀ
ਜੀ, ਕੀ ਨਾਮ ਹੈ? Ward number 7, vote number 3, Gurvinder Singh. 181 number, Armandeep Singh. ਪਿਛਲੀ ਲਿਸਟ 'ਚ ਹੈ ਜੀ, ਇਹ ਨਵੇਂ ਐਡ ਹੋਏ। ਨੰਬਰ 9, ਅਰਮਾਨਦੀਪ ਸਿੰਘ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਹੀ ਵਧਾਈ ਹੋਵੇ। ਲੋਕਤੰਤਰ ਹੈ, ਹਰ ਇੱਕ ਦਾ ਆਪਣਾ ਹੱਕ ਹੈ, ਕਿਉਂਕਿ ਵੋਟ ਰਾਹੀਂ ਅਸੀਂ ਆਪਣਾ ਲੋਕਾਂ ਲਈ ਫੈਸਲਾ ਦੇ ਸਕਦੇ ਹਾਂ, ਫਤਵਾ ਦੇ ਸਕਦੇ ਹਾਂ। ਪੰਚਾਇਤੀ ਰਾਜ ਦੀ ਚੋਣ ਹੋ ਰਹੀ ਹੈ ਜਿਹੜੀ ਪਿੰਡਾਂ ਨਾਲ ਜੁੜੀ ਹੈ, ਔਰ ਇਹਦੇ 'ਚ ਮੈਂ ਸਾਰੇ ਭੈਣ ਭਰਾਵਾਂ ਨੂੰ ਕਹੂੰਗਾ ਕਿ ਵੱਧ ਤੋਂ ਵੱਧ ਆਪਣੀ ਵੋਟ ਦਾ ਇਸਤੇਮਾਲ ਕਰਨ, ਪੰਜਾਬ ਦੀ, ਆਪਣੇ ਪਿੰਡਾਂ ਦੀ ਤਰੱਕੀ ਦੇ ਲਈ ਚੰਗੇ ਆਪਣੇ ਉਮੀਦਵਾਰਾਂ ਨੂੰ ਚੁਣਨ, ਸੁੱਖ ਸ਼ਾਂਤੀ ਨਾਲ ਰਹਿਣ, ਆਪਣੇ ਭਾਈਚਾਰੇ ਨਾਲ ਰਹਿਣ। ਵੋਟਾਂ ਆ ਜਾਂਦੀਆਂ, ਪੈ ਜਾਂਦੀਆਂ, ਭਾਈਚਾਰਾ ਸੀ ਉਹਨਾਂ ਨਗਰਾਂ ਪਿੰਡਾਂ ਵਿੱਚ ਰਹਿਣਾ ਹੁੰਦਾ। ਇਸ ਲਈ ਮੈਂ ਸਾਰਿਆਂ ਨੂੰ ਇਹੀ ਅਪੀਲ ਕਰੂੰਗਾ, ਆਪਣੀ ਵੋਟ ਵੀ ਸਾਰੇ ਭੈਣ ਭਰਾ ਪਾ ਕੇ ਜਾਓ ਔਰ ਚੰਗੇ ਉਮੀਦਵਾਰਾਂ ਨੂੰ ਪੰਜਾਬ ਦੀ ਤਰੱਕੀ ਲਈ, ਪੰਜਾਬ ਦੇ ਚੰਗੇ ਭਵਿੱਖ ਲਈ, ਪਿੰਡਾਂ ਦੇ ਚੰਗੇ ਭਵਿੱਖ ਲਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। 8 ਵਜੇ ਦਾ ਪੋਲਿੰਗ ਚੱਲੀ ਹੈ, ਮੇਰੇ ਖਿਆਲ ਸਪੀਡ ਬਹੁਤ ਘੱਟ ਹੈ, ਹਰ ਇੱਕ ਬੰਦਾ ਥੋੜ੍ਹਾ ਜਿਹਾ ਧੁੱਪ ਚੜ੍ਹਨ ਤੋਂ ਬਾਅਦ ਹੀ ਆਉਂਦਾ ਬਾਹਰ ਨੂੰ। ਤੋ ਥੋੜ੍ਹੇ ਮੋਟੇ ਜਿਵੇਂ ਘਰਾਂ 'ਚ ਵੀ ਸਾਡੀਆਂ ਔਰਤਾਂ ਲਈ ਰੁਝੇਵਾਂ ਵੀ ਹੁੰਦਾ, ਹੁਣ ਥੋੜ੍ਹੇ ਚਿਰ 'ਚ ਮੇਰੇ ਖਿਆਲ ਗਹਿਮਾ ਗਹਿਮੀ ਹੋਣ ਲੱਗ ਜੂ। ਲੋਕਾਂ ਵੱਲੋਂ ਵਧੀਆ ਭਰਵਾਂ ਹੁੰਗਾਰਾ ਹੈ, ਸੇਵਾ ਵਿੱਚ ਲੱਗੇ ਹੋਏ ਆ। ਜਿੰਨਾ ਵੀ ਪੰਜਾਬ ਲਈ ਕੀਤਾ ਤੇ ਕਰਨਾ ਹੈ, ਵੱਧ ਤੋਂ ਵੱਧ ਬਿਹਤਰੀ ਲਈ ਕੀਤਾ ਹੈ। ਪੰਜਾਬ ਨੂੰ ਸਾਫ਼ ਸੁਥਰਾ ਰਾਜ ਭਾਗ ਦੇਣ ਦੇ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਪੂਰੇ ਹੀ ਯਤਨ ਕੀਤੇ ਹੈ। ਚਾਹੇ ਨੌਕਰੀਆਂ ਸੀ, ਚਾਹੇ ਹੋਰ ਸਹੂਲਤਾਂ, ਬਿਜਲੀ ਹੈ, ਹਸਪਤਾਲ ਨੇ, ਪਿੰਡਾਂ ਵਿੱਚ ਜਿਹੜੀਆਂ ਨਿੱਕੀਆਂ ਨਿੱਕੀਆਂ ਸਹੂਲਤਾਂ ਪਹਿਲਾਂ ਨਹੀਂ ਸਨ, ਇਸੇ ਤਰ੍ਹਾਂ ਜਿਹੜੇ ਨਹਿਰਾਂ ਦਾ, ਟਿਊਬਵੈੱਲਾਂ ਦਾ, ਸਾਰਾ ਲੋਕਾਂ ਲਈ ਹਰ ਇੱਕ ਛੋਟੇ ਵੱਡੇ ਲਈ ਵੱਧ ਤੋਂ ਵੱਧ ਜਿੰਨਾ ਕਰਿਆ ਜਾ ਸਕਦਾ ਕੀਤਾ ਹੈ।